ਅੱਜ ਦਾ ਪੰਜਾਬ ਚੈਨਲ ਵੱਲੋਂ ਇੱਕ ਮੁਲਾਕਾਤ ਦੌਰਾਨ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਜਾਣੀ ਜਾਂਦੀ ਸ਼ਖਸੀਅਤ ਨੈਸ਼ਨਲ ਕੋਚ ਸ਼੍ਰੀ ਪੀ ਆਰ ਸੌਂਧੀ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਸੌਂਧੀ ਸਾਹਿਬ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਬੜਾ ਲੰਮਾ ਸਮਾਂ ਉਹਨਾਂ ਨੇ ਸਾਈ ਦੇ ਵਿੱਚ ਆਪਣੀਆਂ ਸੇਵਾਵਾਂ ਕੋਚ ਦੇ ਤੌਰ ਤੇ ਨਿਭਾਈਆਂ। ਇਹਨਾਂ ਸੇਵਾਵਾਂ ਨਿਭਾਉਂਦਿਆਂ ਨਿਭਾਉਂਦਿਆਂ ਜਿੱਥੇ ਉਹ ਦੇਸ਼ ਦੇ ਵੱਖੋ ਵੱਖਰੇ ਸੂਬਿਆਂ ਵਿੱਚ ਤਾਇਨਾਤ ਰਹੇ, ਉੱਥੇ ਬਹੁਤਾ ਲੰਮਾ ਸਮਾਂ ਉਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਨੌਕਰੀ ਦੀ ਠਹਿਰ ਦੌਰਾਨ ਬਹੁਤ ਵੱਡੀ ਪੱਧਰ ਤੇ ਬੱਚਿਆਂ ਦੇ ਨਾਲ ਸੰਪਰਕ ਬਣਾਏ, ਉਹਨਾਂ ਦੇ ਮਾਪਿਆਂ ਨਾਲ ਸੰਪਰਕ ਬਣਾਏ। ਔਰ ਇਸ ਤੋਂ ਵੀ ਵੱਡੀ ਗੱਲ ਇਹ ਕਿ ਫਗਵਾੜਾ ਸ਼ਹਿਰ ਦੇ ਵਿੱਚ ਆ ਕੇ ਉਹਨਾਂ ਨੇ ਆਪਣਾ ਇਸ ਕਿਸਮ ਦਾ ਨਾਮ ਬਣਾਇਆ ਕਿ ਅੰਤਰਰਾਸ਼ਟਰੀ ਪੱਧਰ ਤੇ ਉਹ ਇੱਕ ਅੱਛੇ ਕੋਚ ਵਜੋਂ, ਇੱਕ ਅੱਛੇ ਮਾਰਗਦਰਸ਼ਕ ਵਜੋਂ ਜਾਣੇ ਜਾਣ ਲੱਗੇ। ਸੌਂਧੀ ਸਾਹਿਬ, ਤੁਹਾਡਾ ਸਵਾਗਤ ਹੈ ਅੱਜ ਦੇ ਇਸ ਚੈਨਲ ਦੀ ਮੁਲਾਕਾਤ ਦੇ ਦੌਰਾਨ। ਤੁਸੀਂ ਆਪਣੇ ਮੁੱਢਲੇ ਜੀਵਨ ਬਾਰੇ ਦੱਸੋ ਕਿ ਤੁਹਾਨੂੰ ਪਹਿਲਵਾਨੀ ਦਾ ਸ਼ੌਕ ਕਿਵੇਂ ਪਿਆ, ਤੇ ਇਸ ਤੋਂ ਵੀ ਅਗਲੀ ਗੱਲ ਕਿ ਆਮ ਤੌਰ ਤੇ ਤਾਂ ਲੋਕ ਜਾਂ ਨੌਕਰੀ ਕਰਨ ਵਾਲੇ ਸਿਰਫ ਆਪਣੀ ਨੌਕਰੀ ਤੱਕ ਗੱਲ ਨੂੰ ਸੀਮਤ ਰੱਖਦੇ ਨੇ, ਤੁਹਾਨੂੰ ਨੌਕਰੀ ਉਪਰੰਤ ਵੀ ਇਸ ਗੱਲ ਦੀ ਚੇਟਕ ਕਿਵੇਂ ਲੱਗੀ ਕਿ ਤੁਸੀਂ ਸਮਾਜ ਸੇਵਾ ਦੇ ਕੰਮਾਂ ਦੇ ਨਾਲ-ਨਾਲ ਬੱਚਿਆਂ ਨੂੰ ਟ੍ਰੇਨ ਕਰਨ ਲਈ ਆਪਣਾ ਸਮੁੱਚਾ ਜੀਵਨ ਲਾ ਦਿੱਤਾ?
ਪਲਾਹੀ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਇਹ ਮਤਲਬ ਜਿੱਦਾਂ ਕਹਿੰਦਾ ਸੋਚਿਆ ਵੀ ਅਸੀਂ ਫਗਵਾੜੇ ਦੇ ਵਿੱਚ ਜਿਹੜੀ ਇਵੈਂਟ ਹੋ ਰਹੀ ਹੈ, ਜੋ ਐਕਟੀਵਿਟੀ ਹੋ ਰਹੀ ਹੈ, ਉਹ ਲੋਕਾਂ ਨੂੰ ਦਿਖਾਈਏ। ਸੋ ਮੈਂ ਰਾਏਪੁਰ ਡੱਬਾ, ਜਿਹੜਾ ਕਿ ਅੱਜ ਕੱਲ੍ਹ ਐਸ ਸੀ ਐਫ ਸੀ ਨਗਰ ਦੇ ਐਸ ਬੀ ਐਸ ਨਗਰ ਦੇ ਵਿੱਚ ਪੈਂਦਾ, ਉਹ ਪਹਿਲਵਾਨਾਂ ਦੇ ਪਿੰਡ ਨਾਲ ਜਾਣਿਆ ਜਾਂਦਾ। ਜਿਸ ਤਰ੍ਹਾਂ ਪਲਾਹੀ ਨੂੰ ਵੀ ਪਹਿਲਵਾਨਾਂ ਦਾ ਪਿੰਡ ਕਹਿੰਦੇ, ਇਸ ਤਰ੍ਹਾਂ ਰਾਏਪੁਰ ਡੱਬੇ ਪਿੰਡ ਨੂੰ ਵੀ ਪਹਿਲਵਾਨਾਂ ਦਾ ਪਿੰਡ ਕਿਹਾ ਜਾਂਦਾ ਸੀ। ਸਾਡੇ ਪਿੰਡ ਦੇ ਪਹਿਲਵਾਨ ਰੁਸਤਮੇ ਹਰਵੰਸ ਸਿੰਘ, ਜਿਨ੍ਹਾਂ ਤੋਂ ਅਸੀਂ ਇਹ ਜਾਚ ਸਿੱਖੀ, ਕਿਉਂਕਿ ਉਹਨਾਂ ਦਾ ਇੱਕ ਇਸ ਮਕਸਦ ਨੂੰ ਲੈ ਕੇ ਵੀ ਤੰਦਰੁਸਤ ਪਿੰਡ ਤੇ ਤੰਦਰੁਸਤ ਮੁਲਕ ਕਿੱਦਾਂ ਦਾ ਹੋਣਾ ਚਾਹੀਦਾ, ਵੀ ਬੱਚੇ ਜਿਹੜੇ ਛੋਟੇ ਛੋਟੇ ਉਹਨਾਂ ਤੋਂ ਟ੍ਰੇਨਿੰਗ ਜਿਹੜੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਉਹਨਾਂ ਦਾ ਸ਼ੌਕ ਸੀ ਪਿੰਡ ਦੇ ਵਿੱਚ ਨਾ ਤਾਂ ਉਹਨਾਂ ਨੂੰ ਜਾਤ ਨਾ ਸੀ, ਨਾ ਧਰਮ ਨਾ ਸੀ, ਉਹ ਇਦਾਂ ਦੇ ਇਨਸਾਨ ਸੀ ਜਿਹੜੇ ਇੱਕ ਇਨਸਾਨੀਅਤ ਨੂੰ ਮੁੱਖ ਰੱਖ ਕੇ ਕੋਈ ਬੱਚਾ ਹੋਵੇ ਜਿਹੜਾ ਨੂੰ ਚੰਗਾ ਲੱਗੇ, ਉਹਨੂੰ ਕਹਿ ਦੇਣਾ ਵੀ ਤੂੰ ਬੈਠਕਾਂ ਕੱਢ ਕੇ ਦਿਖਾ। ਉਹ ਇਸੇ ਤਰੀਕੇ ਨਾਲ ਅਸੀਂ ਉਹਨਾਂ ਦੇ ਹਿਸਾਬ 'ਚ ਆ ਗਏ। ਛੋਟੇ ਛੋਟੇ ਬੱਚੇ ਜਿਸ ਵੇਲੇ ਘੁੰਮਦੇ ਫਿਰਦੇ ਹੁੰਦੇ ਸੀ, ਉਹਨਾਂ ਨੇ ਸਾਨੂੰ ਖਾੜੇ ਵੱਲਾਂ ਖਾੜੇ ਆਉਣ ਨੂੰ ਉਤਸ਼ਾਹਿਤ ਕੀਤਾ। ਅਸੀਂ ਖਾੜੇ ਜਾਣ ਲੱਗ ਪਏ। ਖਾੜੇ ਜਾਂਦੇ ਜਾਂਦੇ ਅਸੀਂ ਸਟੇਟ ਲੈਵਲ ਦੇ ਪਹਿਲਵਾਨ ਬਣ ਗਏ, ਕਾਲਜ ਦੇ ਵਿੱਚ ਕੁਸ਼ਤੀਆਂ ਲੜ ਕੇ ਯੂਨੀਵਰਸਿਟੀ ਚੈਂਪੀਅਨ ਬਣੇ। ਇਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਮੇਰਾ ਰੁਝਾਨ ਸੀ ਤੇ ਕੁਸ਼ਤੀ ਛੱਡਣ ਤੋਂ ਬਾਅਦ ਕੋਚਿੰਗ ਕੋਚ ਬਣਨ ਦਾ ਇਰਾਦਾ ਮੇਰਾ ਹੋ ਗਿਆ। ਫਿਰ ਕਸ਼ਮੀਰਾ ਸਿੰਘ ਪ੍ਰਿੰਸੀਪਲ ਸਾਡੇ ਸੀ ਪਿੰਡੋਂ ਹੀ, ਉਹ ਇੱਥੇ ਰਾਮਗੜ੍ਹੇ ਕਾਲਜ ਪੜ੍ਹਾਉਂਦੇ ਹੁੰਦੇ ਸੀ।
ਪ੍ਰਿੰਸੀਪਲ ਸੀ, ਹਾਂਜੀ, ਬਿਲਕੁਲ।
ਯਾ ਫਿਰ ਉਹਨੇ ਮੈਨੂੰ ਉਹਨੇ ਕਿਹਾ ਵੀ ਤੂੰ ਇਦਾਂ ਕਰ ਵੀ ਤੂੰ ਕੋਚ ਬਣ ਜਾ। ਜਿਸ ਵੇਲੇ ਮੈਂ ਬੀਏ ਕਰਕੇ ਐਮਏ ਦਾ ਵਿਦਿਆਰਥੀ ਸੀ, ਐਮਏ ਹਿਸਟਰੀ ਦੀ ਕਰ ਰਿਹਾ ਸੀ ਮੈਂ ਉਸ ਵੇਲੇ। ਫਿਰ ਮੈਂ ਉਹਨਾਂ ਦੇ ਕਹੇ ਤੇ ਪਟਿਆਲੇ ਚਲਾ ਗਿਆ ਐਨਐਸ ਕਰ, ਤੇ ਐਨਐਸ ਮੈਂ ਸੱਤਰ ਇਕਹੱਤਰ ਦੇ ਵਿੱਚ ਕੀਤੀ ਤੇ ਨਾਲੇ ਉੱਥੇ ਮੈਨੂੰ ਜੌਬ ਮਿਲ ਗਈ। ਜਿਹੜੀ ਮੇਰੀ ਪਹਿਲੀ ਜੌਬ ਸੀ, ਉਹ ਮੈਂ ਇਕਹੱਤਰ ਦੇ ਵਿੱਚ ਗੁਰਦਾਸਪੁਰ ਤੋਂ ਸ਼ੁਰੂ ਕੀਤੀ ਤੇ ਗੁਰਦਾਸਪੁਰ ਤੋਂ ਬਾਅਦ ਬਹੱਤਰ ਦੇ ਵਿੱਚ ਮੈਂ ਜਲੰਧਰ ਆ ਗਿਆ ਤੇ ਪਚੱਤਰ ਦੇ ਵਿੱਚ ਮਾਰਚ ਦੇ ਵਿੱਚ ਇੱਕ ਸਾਡੇ ਇੰਡੀਆ ਗਵਰਨਮੈਂਟ ਨੇ Wrestling ਕੋਚ ਤੇ ਹੋਰ ਬਾਕੀ ਗੇਮਾਂ ਦੇ ਕੋਚ ਜਰਮਨ ਕਾਲਜ ਦੇ ਭੇਜਣੇ ਸੀ, ਜਿੱਥੋਂ ਐਡਵਾਂਸ ਟ੍ਰੇਨਿੰਗ ਲੈ ਕੇ ਮੁੜ ਕੇ ਫਿਰ ਇੰਡੀਆ ਦੇ ਵਿੱਚ ਆ ਕੇ ਆਪਣੇ ਬੱਚਿਆਂ ਨੂੰ ਵਧੀਆ ਹੋਰ ਟ੍ਰੇਨਿੰਗ ਦੇ ਸਕਣ। ਉਹਨਾਂ ਵਿੱਚ
ਇਹਦਾ ਮਤਲਬ ਤੁਹਾਡਾ ਮੁੱਢ ਤੋਂ ਹੀ ਇਸ ਗੱਲ ਦਾ ਸ਼ੌਕ ਸੀ ਕਿ ਤੁਸੀਂ ਅੱਛੇ ਕੋਚ ਬਣੋ। ਉਸ ਸ਼ੌਕ ਨੇ ਤੁਹਾਨੂੰ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਵੱਡੀ ਪਛਾਣ ਦਵਾਈ। ਮੈਂ ਇੱਕ ਗੱਲ ਇਹ ਜਾਣਨਾ ਚਾਹੁੰਦਾ ਵੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੈਂ ਅਖਬਾਰਾਂ ਵਿੱਚ ਪੜ੍ਹਦਾ ਸੀ, ਜਿਸ ਵੇਲੇ ਇਸ ਗੱਲ ਦੀ ਚਰਚਾ ਚੱਲੀ ਕਿ ਤੁਹਾਨੂੰ ਬਹੁਤ ਵੱਡਾ ਪੁਰਸਕਾਰ ਜਿਹੜਾ ਹੈ ਇੰਡੀਆ ਗਵਰਨਮੈਂਟ ਵੱਲੋਂ ਦਿੱਤਾ ਜਾਣਾ ਸੀ, ਪਰ ਉਸ ਦੇ ਵਿੱਚ ਤੁਹਾਨੂੰ ਅਣਗੌਲਿਆ ਕਰ ਦਿੱਤਾ ਗਿਆ ਤੇ ਪੂਰੇ ਪੰਜਾਬ ਵਿੱਚ ਇਹ ਨਹੀਂ ਸਗੋਂ ਅੰਤਰਰਾਸ਼ਟਰੀ ਪੱਧਰ ਤੇ ਤੁਹਾਡਾ ਜਿਹੜਾ ਸਰਕਲ ਸੀ ਉਸ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੋ ਉਸ ਐਪੀਸੋਡ ਬਾਰੇ ਮੈਂ ਕੋਈ ਜਾਣਨਾ ਚਾਹੁੰਦਾ ਵੀ ਉਹ ਕੀ ਗੱਲ ਵਾਪਰੀ ਸੀ?
ਉਹਦੇ ਵਿੱਚ ਅਜੇ ਵੀ ਜਿਹੜਾ ਸਾਡਾ ਸਿਸਟਮ ਹੈ ਇੰਡੀਆ ਗਵਰਨਮੈਂਟ ਦਾ, ਕੋਈ ਪੱਕਾ ਸਿਸਟਮ ਨਹੀਂ ਹੈ। ਉਹਦੇ ਬਾਰੇ ਮੈਨੂੰ ਵੀ ਥੋੜਾ ਜਿਹਾ ਹੈਗਾ। ਈਵਨ not only ਉਹ ਦਰੋਣਾਚਾਰੀਆ ਅਵਾਰਡ ਜਿਹੜਾ ਆ, ਪੰਜਾਬ ਦੇ ਵਿੱਚ ਵੀ ਜਿਸ ਵੇਲੇ ਦੋ ਹਜ਼ਾਰ ਅੱਠ ਦੇ ਵਿੱਚ ਦੋ ਗੇਮਾਂ ਸੀਆਂ ਜਿਨ੍ਹਾਂ ਦੇ ਵਿੱਚ ਮੈਡਲ ਆਏ ਸੀ, ਇੱਕ ਸ਼ੂਟਿੰਗ, ਇੱਕ Wrestling ਤੇ ਇੱਕ ਬਾਕਸਿੰਗ।
ਜੀ
ਬਾਕਸਿੰਗ ਜਿਹੜੀ ਸੀ ਉਹਦੇ ਵਿੱਚ ਹੀ ਬ੍ਰੌਂਜ਼ ਮੈਡਲ ਸੀ ਤੇ Wrestling ਜਿਹੜੀ ਸੀ ਇਹਦੇ ਵਿੱਚ ਹੀ ਬ੍ਰੌਂਜ਼ ਮੈਡਲ ਸੀ। ਇਹਨਾਂ ਦੋਨਾਂ ਦੇ ਜਿਹੜੇ ਚੀਫ ਕੋਚ ਸੀ ਉਹ ਪੰਜਾਬੀ ਸੀ, ਇੱਕ ਸੀ ਮੈਂ ਤੇ ਦੂਸਰਾ ਸੀ ਗੁਰਬਖਸ਼ ਸਿੰਘ ਸੰਧੂ।
ਜੀ।
ਤੇ ਪੰਜਾਬ ਗਵਰਨਮੈਂਟ ਨੇ, ਮੈਂ ਥੋੜਾ ਜਿਹਾ ਉਹਨੀ ਦਿਨੀ ਬਿਜ਼ੀ ਸੀ, ਇੱਕ ਕਾਮਨਵੈਲਥ ਜੂਨੀਅਰ ਚੈਂਪੀਅਨਸ਼ਿਪ ਦਾ ਕੈਂਪ ਲੱਗਿਆ ਸੀ ਪੂਨੇ, I was busy there.
ਗੇਮ ਸੇ
ਤੋਂ ਉਹ ਤੋਂ ਬਾਅਦ ਜਿਸ ਵੇਲੇ ਇਨੀ ਇੱਥੇ ਅਨਾਉਂਸ ਕੀਤਾ ਵੀ ਗੁਰਬਖਸ਼ ਸਿੰਘ ਨੂੰ ਪੰਜਾਬ ਗਵਰਨਮੈਂਟ ਨੇ ਸਨਮਾਨਿਤ ਕਰਨਾ ਗਿਆਰਾਂ ਲੱਖ ਰੁਪਏ ਦੇ ਨਾਲ, ਤਾਂ ਮੈਨੂੰ ਉੱਥੋਂ ਇੱਥੋਂ ਖਬਰ ਭੇਜੀ ਵੀ ਏਦਾਂ ਦਾ ਹੋ ਰਿਹਾ ਵੀ ਤੂੰ ਛੱਡ ਕੇ ਆ ਜਾ।
ਜੀ
ਮੈਂ ਮੈਂ ਛੱਡ ਕੇ ਨਹੀਂ ਆਉਣਾ, ਜੇ ਗਵਰਨਮੈਂਟ ਨੂੰ ਚੰਗਾ ਲੱਗੂ ਤਾਂ ਮੈਨੂੰ ਕਰ ਦੂ, ਨਹੀਂ ਤਾਂ ਨਾ ਸਹੀ।
ਜੀ।
ਫੇਰ ਜਿਸ ਵੇਲੇ ਮੈਂ ਉਹ ਕਾਮਨਵੈਲਥ ਜਿਹੜੀਆਂ ਗੇਮ ਸੀਆਂ ਜੂਨੀਅਰ ਦੀਆਂ, ਉਹਨਾਂ ਦੇ ਵਿੱਚ ਮੇਰੀ ਟੀਮ ਜਿਹੜੀ ਸੱਤ ਵੇਟ ਸੀ, ਸੱਤਾਂ ਵੇਟਾਂ ਦੇ ਵਿੱਚ ਗੋਲਡ ਮੈਡਲ ਸੱਤੇ ਹੀ ਆਏ ਮੁੰਡਿਆਂ ਦੇ।
ਜੀ ਜੀ।
ਸਾਡੀ ਟੀਮ ਫਸਟ ਵੀ ਆਈ ਤੇ ਸੱਤਾਂ ਦੇ ਸੱਤੇ ਹੀ ਗੋਲਡ ਸੀ। ਉਹ ਮੈਂ ਤੇ ਜਿੱਤ, ਬਹੁਤ ਬੜੀ ਪ੍ਰਾਪਤੀ ਸੀ।
ਹਾਂ, ਬਹੁਤ ਵੱਡੀ ਪ੍ਰਾਪਤੀ ਸੀ। ਜੀ।
ਤੇ ਉਹਦੇ ਵਿੱਚ ਜਿਸ ਵੇਲੇ ਮੈਂ ਇੱਥੇ ਜਿੱਤ ਕੇ ਆਇਆ, ਮੈਂ ਮਿਲਿਆ ਪਹਿਲੇ ਸਭ ਤੋਂ ਮਿਲਿਆ ਡਾਇਰੈਕਟਰ ਪ੍ਰਗਟ ਸਿੰਘ ਨੂੰ।
ਜੀ।
ਤੇ ਪ੍ਰਗਟ ਸਿੰਘ ਨੇ ਮੈਨੂੰ ਜਵਾਬ ਦਿੱਤਾ ਵੀ ਦੇਖੋ ਮਨਮੋਹਨ ਜਿਹੜਾ ਮਨੋਹਰ ਸਿੰਘ ਗਿੱਲ ਸੀ, ਉਹਨੇ ਕਿਹਾ ਵੀ ਸਾਡਾ ਇੱਕ ਸਰਦਾਰ ਕੋਚ ਸੀ, ਉਹਨੂੰ ਪੁੱਛਿਆ ਨਹੀਂ ਕਿਸੇ ਨੇ, ਪੰਜਾਬ ਗਵਰਨਰ ਨੂੰ ਬਾਦਲ ਨੇ ਕਿਹਾ ਵੀ ਤੁਸੀਂ ਇਹਨੂੰ ਸਨਮਾਨਿਤ ਕਰੋ।
ਜੀ ਜੀ
ਕਿ ਉਹ ਜਾਂ ਤਾਂ ਮਨੋਹਰ ਸਿੰਘ ਗਿੱਲ ਨੂੰ ਪਤਾ ਨਾ ਹੋਊਗਾ, ਚਲੋ ਜੇ ਉਹ ਉਹਨੂੰ ਮੈਂ ਸਮਝਦਾ ਸ਼ਾਇਦ ਉਹਦਾ ਮੇਰੀ ਗੱਲ ਵੀ ਹੋਈ ਸੀ ਉੱਥੇ ਜਿਸ ਵੇਲੇ ਬੀਜਿੰਗ ਸੀ, ਜਿਸ ਵੇਲੇ ਸੁਸ਼ੀਲ ਨੇ ਮੈਡਲ ਜਿੱਤਿਆ, ਉਹਨੇ ਮੈਨੂੰ ਵਧਾਈਆਂ ਦਿੱਤੀਆਂ ਤੇ ਨਾਲ ਕਿਹਾ ਮੇਰੇ ਨਾਲ ਕੋਚ ਦੀ ਗੱਲ ਕਰਾਓ, ਤੇ ਮੈਂ ਉਹਨਾਂ ਨਾਲ ਗੱਲ ਵੀ ਕੀਤੀ, ਮੈਂ ਵੀ ਉਹਨਾਂ ਦਾ ਧੰਨਵਾਦ ਕੀਤਾ ਵੀ ਤੁਹਾਡੀਆਂ ਵਧਾਈਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ।
ਪਰ ਮੈਂ ਇਹ ਸਮਝਦਾ ਵੀ ਹੋ ਸਕਦਾ ਉਹਨੂੰ ਨਾ ਵੀ ਪਤਾ ਹੋਵੇ ਵੀ ਪੰਜਾਬੀ ਹੈ, ਪਰ ਜਿਸ ਵੇਲੇ ਇਹਨੀ ਇਹਨਾਂ ਨੂੰ ਪ੍ਰਗਟ ਨੂੰ ਪਤਾ ਸੀ ਮੈਂ ਹੀ ਪੰਜਾਬੀ ਹਾਂ। ਪ੍ਰਗਟ ਕਹਿੰਦਾ ਵੀ ਉਹ ਤਾਂ ਜਿਹੜੀ ਮਨੋਹਰ ਸਿੰਘ ਗਿੱਲ ਨੇ ਬਾਦਲ ਨੂੰ ਕਿਹਾ ਵੀ ਇੱਕ ਸਰਦਾਰ ਸਾਡੇ ਜਿਹੜਾ ਆ ਉਹਨੂੰ ਕਿਸੇ ਨੂੰ ਪੁੱਛਿਆ ਨਹੀਂ, ਉਹਨੂੰ ਗਿਆਰਾਂ ਲੱਖ ਦਾ ਸਨਮਾਨਿਤ ਕਰੋ। ਸਨਮਾਨਿਤ ਸੋਹਣੇ ਤਰੀਕੇ ਨਾਲ ਕੀਤਾ ਸੀ।
ਇਹਦਾ ਮਤਲਬ ਇਹ ਆ ਵੀ ਤੁਸੀਂ ਮਹਿਸੂਸ ਕਰਦੇ ਹੋ ਕਿ ਸਪੋਰਟਸ ਦੇ ਖੇਤਰ ਵਿੱਚ ਹਾਲੇ ਵੀ ਪਾਰਟੀਬਾਜ਼ੀ ਹੈ, ਇਸੇ ਕਰਕੇ ਸਾਡੀਆਂ ਜਿਹੜੀਆਂ ਵੱਖੋ ਵੱਖਰੀਆਂ ਖੇਡਾਂ ਨੇ ਉਹਦੇ ਵਿੱਚ ਜਿਹੜੇ ਚੰਗੇ ਖਿਡਾਰੀ ਨੇ ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਚੰਗੇ ਕੋਚ ਆ ਜਿਹੜੇ ਉਹਨਾਂ ਨੂੰ ਅੱਗੋਂ ਆਉਣ ਦਾ ਮੌਕਾ ਨਹੀਂ ਮਿਲਦਾ, ਤੇ ਇਸੇ ਕਰਕੇ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਵੱਖੋ ਵੱਖਰੇ ਮਾਮਲਿਆਂ ਤੇ ਆਪਣੀ ਪਛਾਣ ਨਹੀਂ ਬਣਾ ਸਕੇ। ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਾਕੀ ਕਦੇ ਬਹੁਤ ਵਿਸ਼ਵ ਪੱਧਰ ਤੇ ਵੱਡੇ ਤੌਰ ਤੇ ਜਾਣੀ ਜਾਂਦੀ ਸੀ ਔਰ ਪੰਜਾਬੀਆਂ ਦੀ ਖੇਡ ਨਾਲ ਉਸ ਨੇ ਨਾਮਨਾ ਖੱਟਿਆ, ਪਰ ਜਦੋਂ ਤੋਂ ਇਸ ਨੂੰ ਪੰਜਾਬ ਹਿੰਦੁਸਤਾਨ ਭਰ ਦੇ ਵਿੱਚ ਹੋਰ ਢੰਗ ਦੇ ਨਾਲ ਲੈ ਲਿਆ ਗਿਆ, ਉਸ ਵੇਲੇ ਤੋਂ ਹਾਕੀ ਦਾ ਜਿਹੜਾ ਡਾਊਨਫਾਲ ਆਇਆ।
ਬਿਲਕੁਲ ਸਹੀ।
ਇਸ ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਪੋਲਿਟਿਕਸ ਦਾ ਖੇਡਾਂ ਦੇ ਵਿੱਚ ਆਉਣਾ ਇੱਕ ਬਦਕਿਸਮਤੀ ਵਾਲੀ ਗੱਲ ਨਹੀਂ?
ਇਹ ਦੇਖੋ ਤਾਂ ਮੈਨੂੰ ਇਦਾਂ ਲੱਗਦਾ ਵੀ ਜਿਹੜੀ ਸਪੋਰਟਸ ਹੈ ਨਾ, ਇਹਦਾ ਵਧਣ ਦਾ ਘਟਣ ਦਾ ਕਾਰਨ ਜਿਹੜਾ ਸਿਸਟਮ ਹੁੰਦਾ, ਕਿਉਂ ਜਿਹੜਾ ਸਿਸਟਮ ਤੁਸੀਂ ਸ਼ੁਰੂ ਤੋਂ ਬੱਚਿਆਂ ਤੇ ਲਾਗੂ ਕਰਨਾ ਤੇ ਤੁਹਾਡੀ ਪਲੈਨਿੰਗ ਬਈ ਅਸੀਂ ਇਸ ਉਮਰ ਤੋਂ ਸ਼ੁਰੂ ਕਰਨਾ, ਇਸ ਉਮਰ ਤੇ ਆਹ ਪੋਜੀਸ਼ਨ ਜਾਣੀ ਚਾਹੀਦੀ, ਇਸ ਤੇ ਆਹ ਜਾਣੀ ਚਾਹੀਦੀ, ਇਸ ਤੇ ਆਹ ਜਾਣੀ ਚਾਹੀਦੀ ਹੈ, ਉਹ ਸਿਸਟਮ ਅਜੇ ਤੱਕ ਵੀ ਅਸੀਂ ਲਾਗੂ ਨਹੀਂ ਕਰ ਸਕੇ।
ਜੀ ਜੀ।
ਬਾਕੀ ਜਿਹੜੇ ਸਪੋਰਟਸ ਸਾਇੰਸਜ਼ ਆ, ਜਿਹੜੇ ਡਿਵੈਲਪ ਕੰਟਰੀ ਆ, ਉਹਨੇ ਇਹਨੂੰ ਬਹੁਤ ਤਰੀਕੇ ਨਾਲ ਲਿਆ ਤੇ ਟੈਕਨੀਕਲੀ ਉਹ ਇੰਨੇ ਸਟਰੋਂਗ ਹੋ ਗਏ ਸਾਡੇ ਨਾਲੋਂ। ਸਾਨੂੰ ਉਹਨਾਂ ਤੋਂ ਫਿਰ ਸਿੱਖਣਾ ਪਿਆ ਵੀ ਅਸੀਂ ਸਪੋਰਟਸ ਸਾਇੰਸਜ਼ ਨੂੰ ਆਪਣੀ ਗੇਮ ਦੀ ਪਰਫਾਰਮੈਂਸ ਨਾਲ ਕਿੱਦਾਂ ਵਧਾ ਸਕਦੇ ਹਾਂ। ਸੋ
ਦੇਖੋ ਨਾ ਸੋਂਧੀ ਸਾਹਿਬ, ਇੱਕ ਮੈਂ ਛੋਟੀ ਜਿਹੀ ਗੱਲ ਉਦਾਹਰਨ ਵਜੋਂ ਕਰਨੀ ਚਾਹੁੰਦਾ ਕਿ ਇੱਕ ਛੋਟਾ ਜਿਹਾ ਦੇਸ਼ ਹੈ ਜਿਹਨੇ ਫੁੱਟਬਾਲ ਚੈਂਪੀਅਨਸ਼ਿਪ ਜਿੱਤ ਲਈ ਔਰ ਉਹਨਾਂ ਦੀ ਆਬਾਦੀ ਜਿਹੜੀ ਹੈ ਪੰਜਾਬ ਦੀ ਆਬਾਦੀ ਨਾਲੋਂ ਵੀ ਘੱਟ ਹੈ, ਔਰ ਅਸੀਂ ਹੁਣ ਤਾਂ ਇੱਕ ਸੌ ਤੀਹ ਕਰੋੜ ਲੋਕ ਹੋ ਗਏ ਆ, ਪਰ ਅਸੀਂ ਸਾਡੀ ਪ੍ਰਾਪਤੀ ਜਿਹੜੀ ਆ ਕਿਸੇ ਵੀ ਖੇਤਰ ਵਿੱਚ ਕਿਸੇ ਵੀ ਢੰਗ ਦੇ ਨਾਲ ਇਵੇਂ ਨਹੀਂ ਗਿਣੀ ਜਾ ਸਕਦੀ ਕਿ ਅਸੀਂ ਆਪਣੇ ਆਪ ਤੇ ਮਾਣ ਕਰ ਸਕੀਏ। ਸੋਂਧੀ ਸਾਹਿਬ, ਇੱਕ ਗੱਲ ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਹੈ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਵਿੱਚ ਫਸਿਆ ਹੋਇਆ ਔਰ ਜਿਹੜੇ ਚੰਗੇ ਭਲੇ ਨੌਜਵਾਨ ਨੇ ਉਹ ਆਈਲਟਸ ਕਰਕੇ ਪੰਜਾਬ ਛੱਡ ਰਹੇ ਨੇ, ਤੇ ਇਸ ਤੋਂ ਵੀ ਵੱਡੀ ਗੱਲ ਵੀ ਪੰਜਾਬੀਆਂ ਦਾ ਹੁਣ ਪੰਜਾਬ ਵਿੱਚ ਜੀ ਲੱਗਣੋਂ ਹਟ ਗਿਆ।
ਇਸ ਸੰਦਰਭ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਪਲਾਹੀ ਸਾਹਿਬ ਦਾ ਤਾਂ ਮੈਂ ਇਦਾਂ ਸਮਝਦਾ ਵੀ ਪਲਾਹੀ ਸਾਹਿਬ ਇਹ ਸਭ ਕੁਝ ਜਾਣਦੇ ਹੋਏ ਵੀ ਇਹ ਚਲੋ ਠੀਕ ਹੈ, ਅਸੀਂ ਰੂਬਰੂ ਲੋਕਾਂ ਦੇ ਲੋਕਾਂ ਲਈ ਸਵਾਲ ਕਰ ਰਹੇ ਹਾਂ। ਇੱਕ ਤਾਂ ਸਾਰਿਆਂ ਨਾਲੋਂ ਬੜੀ ਜਿਹੜੀ ਗੱਲ ਹੈ, ਨੌਜਵਾਨ ਕੀ ਚਾਹੁੰਦਾ, ਅੱਜ ਦਾ ਨੌਜਵਾਨ ਚਾਹੁੰਦਾ ਕੀ ਹੈ? ਉਹ ਚਾਹੁੰਦਾ ਮੇਰਾ ਜਿਹੜਾ ਫਿਊਚਰ ਹੈ ਉਹ ਵਧੀਆ ਹੋਵੇ। ਇਸ ਨੂੰ ਕੈਨੇਡਾ ਜਿਹੜਾ ਹੈ, ਕੈਨੇਡੇ ਦੇ ਵਿੱਚ ਉਹਨਾਂ ਨੂੰ ਫਿਊਚਰ ਜਿਹੜਾ ਆਪਣਾ ਸੇਫ ਵੀ ਦੀਂਹਦਾ ਤੇ ਵਧੀਆ ਵੀ ਦੀਂਹਦਾ। ਹੁਣ ਸਾਡੇ ਪੰਜਾਬ ਦੇ ਵਿੱਚ ਕੋਈ ਨੌਕਰੀ ਨਹੀਂ ਦਿੱਤੀ ਜਾ ਰਹੀ ਸਹੀ ਤਰੀਕੇ ਨਾਲ ਬੱਚਿਆਂ ਨੂੰ। ਜਿਹੜੇ ਬੱਚੇ ਚੰਗਾ ਪੜ੍ਹ ਕੇ ਈਵਨ ਸੋਲਾਂ ਸੋਲਾਂ ਸਾਲ, ਮਤਲਬ ਜਿੱਦਾਂ ਕਿ ਆਪਾਂ ਕਹਿ ਲਈਏ ਸੋਲਾਂ ਸਾਲ, ਤੇਈ, ਪੱਚੀ ਪੱਚੀ ਸਾਲ ਪੜ੍ਹ ਕੇ ਵੀ ਉਹਨਾਂ ਨੂੰ ਜਿੰਨਾ ਖਰਚ ਹੋਣਾ ਤਾਂ ਉਹਦੇ ਹਿਸਾਬ ਨਾਲ ਦਸ ਹਜ਼ਾਰ ਰੁਪਏ ਦੀ ਨੌਕਰੀ ਨਹੀਂ ਮਿਲ ਰਹੀ।
ਜੀ ਜੀ ਜੀ
ਕੀ ਸੋਚੇਗਾ ਉੱਥੇ ਇਹ? ਈਵਨ ਜੇ ਲੇਬਰ ਵੀ ਕਰਦਾ ਹੈ ਕੈਨੇਡਾ ਦੇ ਵਿੱਚ, ਉਹ ਲੇਬਰ ਕਰਦਾ ਵੀ ਸਾਡੇ ਨਾਲੋਂ ਖੁਸ਼ ਹੈ, ਇੱਥੇ ਦੇ ਡਾਕਟਰ ਨਾਲੋਂ ਖੁਸ਼ ਹੈ। ਤਾਂ ਦੂਜੀ ਗੱਲ ਜੇ ਨਸ਼ਿਆਂ ਦੀ ਆ, ਮੈਂ ਨਸ਼ਿਆਂ ਦੀ ਗੱਲ ਜਿਹੜੀ ਕਰਦਾ, ਨਸ਼ੇ ਜਿਹੜੇ ਆ ਜੇ ਅਸੀਂ ਕਿਸੇ ਗੱਲ ਨੂੰ ਭੁਲਾਉਣਾ ਹੋਵੇ ਉਹਦਾ ਨਾਂ ਹੀ ਨਾ ਲਿਓ।
ਹਾਂ
ਤੁਸੀਂ ਉਹਦੇ ਜਿਹੜਾ ਉਹਦੇ ਆਪੋਜ਼ਿਟ ਕੰਮ ਕਰ ਸਕਦੇ ਆ, ਉਹਨੂੰ ਰੋਕਣ ਦੇ ਲਈ ਉਹ ਕਰੋ। ਉਹ ਜਿਹੜਾ ਕੰਮ ਹੈ ਤੁਹਾਡੇ ਕੋਲ ਸਕੂਲਾਂ ਦੇ ਵਿੱਚ ਜਿਹੜੀ ਆ, ਇਹ ਵੀ ਨੌ ਦੀ ਨਾ ਕਰੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਨੌ ਦੀ ਨਾ ਕਰੋ, ਸਹੀ ਤਰੀਕੇ ਨਾਲ ਜਿਹੜੀ ਪ੍ਰੈਕਟੀਕਲੀ ਫਿਟਨੈਸ ਪ੍ਰੋਗਰਾਮ ਸਾਰੇ ਸਕੂਲਾਂ ਨੂੰ ਦਿਓ।
ਜੀ ਬਿਲਕੁਲ ਜੀ ਜੀ ਹਾਂ, ਪ੍ਰੈਕਟੀਕਲੀ ਕਰੋ
ਮੈਂ ਜਰਮਨ 'ਚ ਪੜ੍ਹਦਾ ਸੀ ਉਸ ਵੇਲੇ, ਉਹ ਜਰਮਨ ਸੀ ਕਾਮਰੇਡਾਂ ਵਾਲੀ, ਉਹਨਾਂ ਦੇ ਇੱਕ ਹਾਲ Wrestling ਦਾ ਚਾਹੇ ਐਥਲੈਟਿਕਸ ਦਾ ਆ, ਉਹ ਹਾਲ ਘੱਟੋ ਘੱਟ ਸਾਰੀ ਦਿਹਾੜੀ ਵਰਤ ਹੁੰਦਾ ਰਹਿੰਦਾ ਸੀ।
ਜੀ।
ਇੱਕ ਸਕੂਲ ਆ ਗਿਆ, ਦੂਆ ਚਲਾ ਗਿਆ, ਤੀਆ ਆ ਗਿਆ, ਚੌਥਾ ਚਲਾ ਗਿਆ, ਪੰਜਵਾਂ ਆ ਗਿਆ। ਇਹ ਏਦਾਂ ਸਾਡੇ ਵੀ ਜੇ ਇਸ ਤਰੀਕੇ ਨਾਲ ਹੋਵੇ, ਸਾਰੇ ਬੱਚਿਆਂ ਨੂੰ ਚੰਗੀ ਖੁਰਾਕ ਦੇ ਕੇ ਚੰਗਾ ਪ੍ਰੋਗਰਾਮ ਫਿਟਨੈਸ ਦਿੱਤਾ ਜਾਵੇ, ਨਸ਼ਿਆਂ ਦੀ ਗੱਲ ਭੱਜ ਜਾਣੀ ਹੈ।
ਬਹੁਤ ਅੱਛੀ ਗੱਲ ਤੁਸੀਂ ਕੀਤੀ ਆ। ਇਹ ਗੱਲ ਇਹ ਆ ਕਿ ਪੰਜਾਬ ਵਿੱਚ ਜੇ ਵਰਕ ਕਲਚਰ ਆ ਜਾਏ ਤੇ ਜਿਹੜਾ ਕਿ ਲਗਾਤਾਰ ਪੰਜਾਬ ਦੇ ਵਿੱਚੋਂ ਮਾਈਨਸ ਹੋ ਰਿਹਾ, ਤੇ ਦੂਸਰੀ ਗੱਲ ਵੀ ਵਿਚਾਰ ਚਰਚਾ ਦੀ ਗੱਲ ਜਿਹੜੀ ਪੰਜਾਬ ਦੇ ਵਿੱਚੋਂ ਖਤਮ ਹੋ ਰਹੀ ਹੈ, ਜਿਹਦੇ ਕਰਕੇ ਅਸੀਂ ਮਾਨਸਿਕ ਤੌਰ ਤੇ ਗਰੀਬ ਵੀ ਹੋ ਰਹੇ ਹਾਂ।
ਯਾ ਮਾਈਨਸ ਹੋ ਰਿਹਾ,
ਪਰ ਇੱਕ ਗੱਲ ਮੈਂ ਚੰਗੀ ਸਮਝਦਾ ਵੀ ਤੁਹਾਡਾ ਜਿਹੜਾ ਕੁਸ਼ਤੀ ਵਾਲਾ ਖੇਤਰ ਹੈ, ਇਸ ਦੇ ਵਿੱਚ ਹਰਿਆਣੇ ਨੇ ਵੱਡੀਆਂ ਪ੍ਰਾਪਤੀਆਂ ਕੀਤੀਆਂ, ਪੰਜਾਬ ਵੀ ਇਸ ਪਾਸੇ ਵੱਲ ਨੂੰ ਹੁਣ ਤੁਰਿਆ, ਤੇ ਤੁਹਾਡੇ ਵਰਗੇ ਜਿਹੜੇ ਕੋਚ ਨੇ ਉਹਨਾਂ ਦੀ ਦੇਣ ਦੇ ਨਾਲ ਮੈਂ ਸਮਝਦਾ ਕਿ ਬੜਾ ਵੱਡਾ ਉਪਰਾਲਾ ਹੋਏਗਾ।
ਬਿਲਕੁਲ ਸਹੀ ਗੱਲ ਹੈ, ਬਿਲਕੁਲ
ਦੇਖੋ, ਬਹੁਤ ਅੱਛੀ ਗੱਲ ਹੈ, ਤੁਸੀਂ ਨੌਕਰੀ ਕਰਨ ਤੋਂ ਬਾਅਦ ਪੀ ਆਰ ਸੌਂਧੀ ਕੋਚ ਕੁਸ਼ਤੀ ਅਖਾੜਾ ਇੱਥੇ ਫਗਵਾੜੇ ਵਿੱਚ ਚਲਾ ਰਹੇ ਹੋ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਗੱਲ ਹੈ, ਕਿਉਂਕਿ ਸਰਕਾਰਾਂ ਵੀ ਇਸ ਕਿਸਮ ਦਾ ਕੰਮ ਨਹੀਂ ਕਰ ਸਕਦੀਆਂ ਜਿੰਨਾ ਤੁਸੀਂ ਐਨ ਆਰ ਆਈ ਵੀਰਾਂ ਔਰ ਇੱਥੋਂ ਦੇ ਜਿਹੜੀ ਕਮਿਊਨਿਟੀ ਹੈ ਉਹਦੇ ਸਹਿਯੋਗ ਦੇ ਨਾਲ ਕਰ ਰਹੇ ਹੋ।
ਬਿਲਕੁਲ ਸਹੀ ਹੈ।
ਮੈਂ ਹੁਣੇ ਇੱਥੇ ਤੁਹਾਡੇ ਅਖਾੜੇ ਵਿੱਚ ਆਇਆ ਔਰ ਦੇਖਿਆ, ਮਤਲਬ ਵੱਡੀ ਗਿਣਤੀ ਵਿੱਚ ਬੱਚੇ ਜਿਹੜੇ ਨੇ ਵੱਖੋ ਵੱਖਰੇ ਉਹ ਇੱਥੇ ਤੁਹਾਤੋਂ ਟ੍ਰੇਨਿੰਗ ਲੈ ਰਹੇ ਨੇ। ਤੁਹਾਨੂੰ ਇਸ ਕਿਸਮ ਦਾ ਜਿਹੜਾ ਲਾਗ ਜੋ ਹੈ ਕਿ ਆਪਣੇ ਲਈ ਤਾਂ ਬੰਦਾ ਸਭ ਕੁਝ ਕਰਦਾ, ਪਰ ਸਮਾਜ ਲਈ ਕਰਨ ਦੀ ਜਿਹੜੀ ਲਾਗ ਆ ਉਹ ਕਿੱਥੋਂ ਲੱਗੀ?
ਇਹ ਅਸਲ ਦੇ ਵਿੱਚ ਸਾਡੇ ਇਹ ਪਿੰਡ ਤੋਂ ਹੀ ਲੱਗੀ ਹੈ, ਕਿਉਂਕਿ ਪਿੰਡ ਸਾਡਾ ਥੋੜਾ ਜਿਹਾ ਇਹ ਸੋਚ ਦਾ ਮਾਲਕ ਸੀ ਵੀ ਸਾਡੇ ਬੱਚਿਆਂ ਦੀ ਸਿਹਤ ਚੰਗੀ ਹੋਣੀ ਚਾਹੀਦੀ ਹੈ ਤੇ ਕੋਈ ਉਹਨਾਂ ਦੇ ਪੱਲੇ ਕਲਾ ਵੀ ਹੋਣੀ ਚਾਹੀਦੀ ਹੈ। ਸੋ ਮੇਰਾ ਇਰਾਦਾ ਜ਼ਿਆਦਾ ਇਹੀ ਸੀ ਜਿਸ ਵੇਲੇ ਸੈਂਟਰ ਖੋਲ੍ਹਿਆ ਮੈਂ ਵੀ ਮੈਂ ਕਿਹਾ ਮੈਂ ਜਿਹੜਾ ਆਪ ਖੱਟਿਆ, ਮਾਣ ਇੱਜ਼ਤ ਖੱਟੀ ਹੈ ਕੁਛ ਦੇ ਵਿੱਚੋਂ, ਉਹਲੇ ਮੈਂ ਹੋਰ ਆਪਣੀ ਜ਼ਿੰਦਗੀ ਲਾਵਾਂ, ਸੋ ਜ਼ਰੂਰ ਲਾਵਾਂ।
ਜੀ, ਹਾਂ, ਕੁਝ ਹਿੱਸਾ ਆਪਣਾ ਜਿਹੜਾ ਜ਼ਿੰਦਗੀ ਦਾ ਇਸੇ ਪਾਸੇ।
ਇਹ ਮੇਰਾ ਅਜੇ।
ਇੱਕ ਗੱਲ ਮੈਨੂੰ ਹੋਰ ਦੱਸੋ ਵੀ ਇਹ ਸਾਰੇ ਕੁਝ ਦੇ ਵਿੱਚ ਜਿੱਥੇ ਤੁਹਾਨੂੰ ਸੋਸ਼ਲੀ ਬੜੀ ਵੱਡੀ ਕੰਟਰੀਬਿਊਸ਼ਨ ਮਿਲਦੀ ਆ, ਤੁਸੀਂ ਆਪਣੀ ਜ਼ਿੰਦਗੀ ਦੇ ਐਡੇ ਕੀਮਤੀ ਪਲ ਜਿਹੜੇ ਆ ਆਪਣਾ ਪਰਿਵਾਰ ਦੇ ਟਾਈਮ ਤੋਂ ਕੱਢ ਕੇ ਇੱਥੇ ਲਾਉਂਦੇ ਹੋ, ਕੀ ਤੁਹਾਨੂੰ ਸਰਕਾਰ ਵੀ ਕੋਈ ਸਹਾਇਤਾ ਇਸ ਅਕੈਡਮੀ ਨੂੰ ਦਿੰਦੀ ਹੈ?
ਦੇਖੋ ਜੀ, ਇੱਕ ਗੱਲ ਹੈਗੀ ਆ, ਸਰਕਾਰ ਦੀ ਜਿਹੜੀ ਸਹਾਇਤਾ ਉਹ ਮੈਨੂੰ ਬਹੁਤ ਵਧੀਆ ਲੱਗਦੀ ਆ। ਜੇ ਹੁਣ ਸਾਡੇ ਕੋਲ ਬਾਈ ਸੀਟਾਂ ਆ, ਕੁਛ ਅੰਡਰ ਚੌਦਾਂ ਸਾਲਾਂ ਦੇ ਬੱਚਿਆਂ ਦੀਆਂ, ਕੁਛ ਸਤਾਰਾਂ ਸਾਲਾਂ ਦੇ ਬੱਚਿਆਂ ਦੀਆਂ, ਕੁਛ ਕਾਲਜਾਂ ਦੀਆਂ।
ਜੀ
ਉਹਨਾਂ ਦਾ ਮੈਨੂੰ ਇੰਨਾ ਫਾਇਦਾ ਹੈ ਸਾਡੇ ਜਿਹੜੇ ਛੋਟੇ ਬੱਚੇ ਆ, ਕਿਉਂਕਿ ਤਕਰੀਬਨ ਪੰਜਾਬ ਦਾ ਪੰਜਾਬ ਦੀ ਤੁਹਾਨੂੰ ਤਾਂ ਬੜਾ ਹਿੱਸਾ ਪਤਾ, ਤੁਸੀਂ ਪਿੰਡ ਪਿੰਡੋਂ ਆਏ ਹੋ ਆ, ਮੋਸਟਲੀ ਗਰੀਬਾਂ ਦੇ ਬੱਚੇ ਜ਼ਿਆਦਾ ਜਿਹੜੇ ਆ ਸਪੋਰਟਸ ਨੂੰ ਆ ਰਹੇ ਆ।
ਜੀ ਜੀ ਜੀ,
ਜਿਹੜੀ ਹਾਰਡ ਸਪੋਰਟਸ ਹੈ, ਜਿਹੜਾ ਫੁੱਟਬਾਲ ਆ ਤੇ Wrestling ਆ, ਕਬੱਡੀ ਆ, ਇਹਨਾਂ ਦੇ ਵਿੱਚ ਉਹੀ ਮੁੰਡੇ ਆਉਂਦੇ ਆ ਜਿਹੜੇ ਕੁਦਰਤੀ ਹਾਰਡ ਵਰਕਰ ਆ।
ਬਿਲਕੁਲ ਬਿਲਕੁਲ
ਤੇ ਹੁਣ ਸਾਡੇ ਕੋਲ ਜਿਹੜੇ ਬੱਚੇ ਹੈਗੇ ਆ, ਇਹਨਾਂ ਤੋਂ ਜ਼ਿਆਦਾ ਮੈਂ ਸਮਝਦਾ ਜਿਹੜੇ ਨੱਬੇ ਪਰਸੈਂਟ ਆ ਉਹ ਮੋਸਟਲੀ ਗਰੀਬਾਂ ਦੇ ਆ।
ਜੀ,
ਤੇ ਉਹਨਾਂ ਨੂੰ ਜਿਸ ਵੇਲੇ ਅਸੀਂ ਇੱਥੇ ਗਲਾਸ ਦੁੱਧ ਦਾ ਪਿਲਾ ਦੇਈਦਾ, ਰਿਫਰੈਸ਼ਮੈਂਟ ਦੇ ਦਿੰਦੇ ਆ, ਤਾਂ ਉਹਦਾ ਉਹ ਬਹੁਤ ਉਹਨੂੰ ਖੁਸ਼ੀ ਮਹਿਸੂਸ ਹੁੰਦੀ ਆ ਤੇ ਤਕੜੇ ਵੀ ਹੁੰਦੇ ਆ।
ਹਾਂ, ਰਿਫਰੈਸ਼ਮੈਂਟ ਦਿੰਦੇ ਆ। ਹਾਂਜੀ, ਬਹੁਤ ਬਿਲਕੁਲ। ਇਹਦਾ ਮਤਲਬ ਇਹ ਆ ਵੀ ਅਸੀਂ ਸਮਝ ਲਈਏ ਇਸ ਗੱਲ ਲਈ ਵੀ ਜਿਸ ਢੰਗ ਦੇ ਨਾਲ ਤੁਸੀਂ ਜ਼ਮੀਨੀ ਪੱਧਰ ਤੇ ਬੱਚਿਆਂ ਨੂੰ ਅੱਗੇ ਲਿਆ ਰਹੇ ਹੋ, ਇਹਨਾਂ ਦੇ ਨਾਲ ਹੀ ਅਸਲ ਵਿੱਚ ਪੰਜਾਬ ਦੀਆਂ ਖੇਡਾਂ ਦਾ ਭਵਿੱਖ ਹੈ। ਔਰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਤੁਹਾਡੇ ਵਰਗੇ ਜਿਹੜੇ ਕੋਚ ਨੇ, ਤੁਹਾਡੇ ਵਰਗੇ ਸੱਜਣ ਨੇ, ਕੰਟਰੀਬਿਊਟਰ ਨੇ, ਉਹਨਾਂ ਨੂੰ ਉਤਸ਼ਾਹਤ ਕਰੇ। ਤੇ ਮੈਂ ਸਮਝਦਾ ਕਿ ਨਾਲ ਨਾਲ ਖੇਡਾਂ ਦਾ ਮੁੜ ਕੇ ਫੇਰ ਪਰਚਮ ਲਹਿਰਾ ਜਾਏ ਤੇ ਪੰਜਾਬ ਮੁੜ ਕੇ ਆਪਣੀ ਉਸੇ ਸ਼ਕਲ ਦੇ ਵਿੱਚ ਆ ਸਕਦਾ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਖੇਡਾਂ ਖਿਡਾਰੀਆਂ ਦੀ ਧਰਤੀ ਪੰਜਾਬ, ਪਹਿਲਵਾਨਾਂ ਜੁਝਾਰੂਆਂ ਦੀ ਧਰਤੀ ਪੰਜਾਬ, ਤੇ ਤੁਹਾਡੇ ਵਰਗੇ ਲੋਕਾਂ ਦੀ ਰਹਿਨਮਾਈ ਨਾਲ ਹੀ ਇਹ ਗੱਲ ਸਿਰੇ ਚੜ੍ਹ ਸਕਦੀ ਹੈ। ਬਹੁਤ ਬਹੁਤ ਧੰਨਵਾਦ।
ਧੰਨਵਾਦ।